Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅੱਜ ਅਸੀਂ ਚਾਰ ਪੰਜ ਮਸਲੇ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਅਮਰੀਕਾ ਦੀਆਂ ਕਈ ਸਟੇਟਾਂ ਦੇ ਵਿੱਚ ਜਿਹੜੀ ਹਲਕਿਆਂ ਦੀ ਹੱਦਬੰਦੀ ਸੰਬੰਧੀ ਰੌਲਾ ਰੱਪਾ ਪੈ ਰਿਹਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਹਾਊਸ ਨੇ ਜੈਫਰੀ ਐਪਸਟੀਨ ਮਾਮਲੇ ਦੇ ਉੱਤੇ ਇੱਕ ਨਵਾਂ ਫੈਸਲਾ ਲਿਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਰਾਬਰਟ ਐਫ ਕੈਨੇਡੀ ਜੂਨੀਅਰ ਨੇ ਐਮ ਆਰ ਐਨ ਏ ਵੈਕਸੀਨ ਦੇ ਉੱਤੇ ਕਾਫੀ ਕੁਝ ਬਦਲ ਦਿੱਤਾ, ਉਹਦੀ ਫੰਡਿੰਗ ਬੰਦ ਕੀਤੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਜਿਮ ਅਕੋਸਟਾ ਨੇ ਜੋਆਕਿਨ ਓਲੀਵਰ ਦੀ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਇੰਟਰਵਿਊ ਕੀਤੀ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਆਖਰ ਦੇ ਵਿੱਚ ਜਿਹੜੀ ਟਾਈਟਨ ਸਬਮਰਸੀਬਲ ਹਾਦਸੇ ਸੰਬੰਧੀ ਨਵੀਂ ਜਾਣਕਾਰੀ ਸਾਹਮਣੇ ਆਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨੀ। ਸਭ ਤੋਂ ਪਹਿਲੀ ਗੱਲਬਾਤ, ਅਮਰੀਕਾ ਦੇ ਵਿੱਚ ਇੱਕ ਜਿਹੜੀ ਨੈਸ਼ਨਲ ਪੋਲੀਟੀਕਲ ਬੈਟਲ ਚੱਲ ਰਹੀ ਹੈ ਇਸ ਵੇਲੇ। ਪੋਲੀਟੀਕਲ ਬੈਟਲ ਕੀ ਆ? ਆਪਾਂ ਲਗਾਤਾਰ ਤੁਹਾਡੇ ਨਾਲ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਗੱਲਬਾਤ ਸਾਂਝੀ ਕਰਦੇ ਆਉਂਦੇ ਆ ਕਿ ਟੈਕਸਸ ਦੇ ਵਿੱਚ ਜਿਹੜੀ ਹਲਕਿਆਂ ਦੀ ਹੱਦਬੰਦੀ ਕਰਨਾ ਚਾਹੁੰਦੇ ਆ ਰਿਪਬਲਿਕਨ, ਤਾਂ ਕਿ ਹਾਊਸ ਦੇ ਵਿੱਚ ਪੰਜ ਸੀਟਾਂ ਵੱਧ ਸਕਣ, ਡੈਮੋਕਰੇਟਸ ਦੀਆਂ ਪੰਜ ਸੀਟਾਂ ਇੱਥੋਂ ਚਲੇ ਜਾਣ। ਉਹਦੇ ਲਈ ਉਹਨਾਂ ਨੂੰ ਹਾਊਸ ਦੇ ਵਿੱਚ ਵੋਟ ਕਰਨੀ ਹੈ। ਵੋਟ ਕਰਕੇ ਰਿਪਬਲਿਕਨ ਨੇ ਯੈਸ ਵੋਟ ਕਰਨੀ ਹੈ, ਡੈਮੋਕਰੇਟਸ ਨੇ ਨਾ ਕਰਨੀ ਹੈ। ਕਿਉਂਕਿ ਰਿਪਬਲਿਕਨ ਦੀ ਮੈਜੋਰਿਟੀ ਆ, ਬਿੱਲ ਫੇਰ ਵੀ ਪਾਸ ਹੋ ਜਾਣਾ, ਪੰਜ ਦੀਆਂ ਪੰਜ ਹਲਕੇ ਜਿਹੜੇ ਆ ਉਹ ਬਦਲੇ ਜਾਣੇ ਆ, ਡੈਮੋਕਰੇਟਸ ਦੀਆਂ ਸੀਟਾਂ ਚਲੇ ਜਾਣੀਆਂ। ਡੈਮੋਕਰੇਟਸ ਨੇ ਇੱਕ ਪੈਂਤੜਾ ਬਦਲਿਆ, ਉਹ ਸਟੇਟ ਛੱਡ ਕੇ ਬਾਹਰ ਚਲੇ ਗਏ। ਗਵਰਨਰ ਦੇ ਹੁਕਮ ਸਟੇਟ ਦੇ ਵਿੱਚ ਲਾਗੂ ਹੁੰਦੇ ਆ, ਉਹ ਕਹਿ ਸਕਦੇ ਪੁਲਿਸ ਨੂੰ ਕਿ ਇਹਨਾਂ ਨੂੰ ਫੜ ਕੇ ਕੈਪੀਟਲ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਸੈਸ਼ਨ ਦੇ ਵਿੱਚ ਹਾਜ਼ਰ ਹੋਣ, ਪਰ ਉਹ ਬਾਹਰ ਚਲੇ ਗਏ। ਹੁਣ ਹੋਇਆ ਕੀ ਕਿ ਰਿਪਬਲਿਕਨ ਇੱਕ ਸਟੇਟ ਦੇ ਵਿੱਚ ਜਿਹੜੇ ਇਲੈਕਸ਼ਨ ਮੈਪ ਆ, ਜਿਹੜੀ ਕੰਗਰੈਸ਼ਨਲ ਡਿਸਟ੍ਰਿਕਟਸ ਨੇ, ਉਹਦੀ ਹੱਦਬੰਦੀ ਬਦਲਣਾ ਚਾਹੁੰਦੇ। ਆਮ ਤੌਰ ਦੇ ਉੱਤੇ ਹੱਦਬੰਦੀ ਦਸ ਸਾਲ ਬਾਅਦ ਬਦਲੀ ਜਾਂਦੀ ਹੈ, ਜਦੋਂ ਜਨਗਣਨਾ ਹੁੰਦੀ ਹੈ ਉਸ ਤੋਂ ਬਾਅਦ ਹੱਦਬੰਦੀ ਬਦਲ ਲੈਂਦੇ ਆ। ਪਰ ਹੁਣ ਇਹ ਵਿੱਚ ਵਿਚਾਲੇ ਰਿਪਬਲਿਕਨ ਕਰਨ ਲੱਗ ਪਏ ਕਿ ਅਸੀਂ ਆਪਣੇ ਹਿਸਾਬ ਨਾਲ ਵਿੱਚ ਵਿਚਾਲੇ ਹੱਦਬੰਦੀ ਜਿਹੜੀ ਆ ਉਹ ਹਲਕੇ ਦੁਬਾਰਾ ਉਹਨਾਂ ਨੂੰ, ਮਤਲਬ ਜਿਹੜਾ ਕੰਗਰੈਸ਼ਨਲ ਮੈਪ ਆ ਉਹਨੂੰ ਚੇਂਜ ਕਰ ਲੈਣਾ। ਇੱਥੇ ਤੱਕ ਤਾਂ ਠੀਕ ਸੀ, ਜਿਹੜੇ ਡੈਮੋਕ੍ਰੈਟ ਸੀ ਉਹ ਜਿੱਦਾਂ ਪਹਿਲਾਂ ਦੱਸਿਆ ਸਟੇਟ ਛੱਡ ਕੇ ਬਾਹਰ ਚਲੇ ਗਏ। ਹੁਣ ਪਹਿਲੀ ਗੱਲ ਤਾਂ ਜਿਹੜੀਆਂ ਦੂਜੀਆਂ ਰਿਪਬਲਿਕਨ ਸਟੇਟਾਂ ਆ, ਉਹਨਾਂ ਨੇ ਵੀ ਇਹੀ ਕੁਝ ਕਰਨਾ ਸ਼ੁਰੂ ਕਰਤਾ ਵੀ ਅਸੀਂ ਵੀ ਇਦਾਂ ਕਰਨਾ, ਅਸੀਂ ਵੀ ਆਪਣੇ ਹਲਕੇ ਬਦਲ ਲੈਣੇ, ਕਿਉਂਕਿ ਛੱਬੀ ਦੇ ਵਿੱਚ ਇਲੈਕਸ਼ਨ ਆ ਰਹੀ ਹੈ ਤੇ ਹਾਊਸ ਦੇ ਵਿੱਚ ਸਿੱਧਾ ਸਿੱਧਾ ਮੈਜੋਰਿਟੀ ਚਾਹੀਦੀ ਹੈ ਇਹਨਾਂ ਨੂੰ। ਰਿਪਬਲਿਕਨ ਦੀ ਇਸ ਵੇਲੇ ਹੈਗੀ ਹੈ ਪਰ ਤਿੰਨ ਸੀਟਾਂ ਦੇ ਨਾਲ, ਤੇ ਉਹ ਚਾਹੁੰਦੇ ਆ ਕਿ ਸਾਡਾ ਹੋਲਡ ਮਜ਼ਬੂਤ ਹੋਵੇ। ਹੋਇਆ ਇਹ ਕਿ ਜੋ ਕੁਝ ਰਿਪਬਲਿਕਨ ਕਰ ਰਹੇ ਸੀ, ਜਿਹੜੀਆਂ ਡੈਮੋਕ੍ਰੈਟ ਜਾਣੀ ਕਿ ਬਲੂ ਸਟੇਟਸ ਨੇ, ਜਿਵੇਂ ਕੈਲੀਫੋਰਨੀਆ, ਨਿਊਯਾਰਕ ਆ, ਇਹ ਕਹਿੰਦੇ ਵੀ ਅਸੀਂ ਵੀ ਇਦਾਂ ਹੀ ਕਰਨੀ ਹੈ। ਕੈਲੀਫੋਰਨੀਆ ਦੇ ਵਿੱਚ ਮੈਜੋਰਿਟੀ ਡੈਮੋਕ੍ਰੈਟਸ ਦੀ ਹੈ, ਇਹ ਕਹਿੰਦੇ ਅਸੀਂ ਆਪਣੇ ਹਲਕੇ ਜਿਹੜੇ ਆਪਣੇ ਹਿਸਾਬ ਦੇ ਨਾਲ ਕਰ ਲੈਣੇ। ਸੋ ਬੜੀ ਇੱਕ ਅਜੀਬ ਜਿਹੀ ਸਥਿਤੀ ਅਮਰੀਕਾ ਦੇ ਵਿੱਚ ਬਣੀ ਹੈ, ਜਿਹੜੀ ਸਮਝ ਨਹੀਂ ਆ ਰਹੀ ਕਿ ਇਹਦਾ ਬਣਨਾ ਕੀ ਹੈ। ਹੁਣ ਕੀ ਹੋਊਗਾ?
ਇੱਕ ਜੇ ਇਸ ਪੈਟਰਨ ਨੂੰ ਸਮਝਿਆ ਜਾਵੇ ਕਿ ਹੋ ਕੀ ਰਿਹਾ, ਇੱਕ ਸਟੇਟ ਦੇ ਵਿੱਚ ਜਿਹੜੀ ਰਿਪਬਲਿਕਨ ਮੈਜੋਰਿਟੀ ਸਟੇਟ ਆ, ਉਹ ਜਿਹੜਾ ਦਸ ਸਾਲਾਂ ਵਾਲਾ ਟਰਮ ਹੁੰਦੀ, ਉਹਦੇ ਵਿੱਚ ਹੀ ਹਲਕਿਆਂ ਨੂੰ ਬਦਲਣਾ ਚਾਹੁੰਦੇ। ਬਦਲਣਾ ਇਸ ਹਿਸਾਬ ਨਾਲ ਚਾਹੁੰਦੇ ਆ ਕਿ ਵੋਟਰ ਇੱਧਰ ਉੱਧਰ ਹੋ ਕੇ ਉਹਨਾਂ ਦੀਆਂ ਸੀਟਾਂ ਜ਼ਿਆਦਾ ਹੋ ਜਾਣ, ਉਹ ਜ਼ਿਆਦਾ ਜਿੱਤ ਜਾਣ, ਡੈਮੋਕ੍ਰੈਟ ਘੱਟ ਜਾਣ। ਇਹੀ ਕੰਮ ਜਦੋਂ ਹੁਣ ਡੈਮੋਕ੍ਰੈਟ ਸਟੇਟਾਂ ਕਰਨਗੀਆਂ, ਜਿਵੇਂ ਕਿ ਇਹਨਾਂ ਨੇ ਪਲਾਨ ਕਰਨਾ ਸ਼ੁਰੂ ਕਰਤਾ ਕੈਲੀਫੋਰਨੀਆ ਜਾਂ ਨਿਊਯਾਰਕ ਨੇ, ਫਿਰ ਇਹਦਾ ਮਤਲਬ ਕੀ ਹੋਊਗਾ? ਉਹ ਬਿੱਲ ਲੈ ਕੇ ਆਉਣਗੇ ਤਾਂ ਜਿਹੜੇ ਰਿਪਬਲਿਕਨ ਆ ਉਹ ਹਾਊਸ ਛੱਡ ਕੇ ਬਾਹਰ ਭੱਜ ਜਾਣਗੇ ਜਾਂ ਸਟੇਟ ਛੱਡ ਜਾਣਗੇ, ਤੇ ਉਹ ਸਟੇਟ ਛੱਡ ਜਾਣਗੇ, ਉਹ ਦੁਬਾਰਾ ਫੇਰ ਜਿਹੜਾ ਸਪੈਸ਼ਲ ਸੈਸ਼ਨ ਕਾਲ ਕਰਨਗੇ, ਉਹ ਫੇਰ ਸੈਸ਼ਨ 'ਚ ਨਹੀਂ ਜਾਣਗੇ। ਕਿੰਨਾ ਚਿਰ ਇਹਦਾ ਚੱਲੂਗਾ? ਮਤਲਬ ਇਹ ਆਮ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਵਾਪਰਦਾ ਨਹੀਂ। ਜਾਂ ਤਾਂ ਇਹਦੇ ਲਈ ਹੁਣ ਕੋਈ ਕਾਨੂੰਨ ਰੰਗ ਢੰਗ ਲਿਆਂਦਾ ਜਾਊਗਾ ਨਵਾਂ ਕਿ ਕਾਨੂੰਨ ਕੀ ਕਹਿੰਦਾ ਹੈ ਇੱਥੇ, ਜਾਂ ਫਿਰ ਜਿਹੜਾ ਸਿਸਟਮ ਆ ਇਸ ਤਰ੍ਹਾਂ ਕਿੰਨਾ ਚਿਰ ਚੱਲੂਗਾ, ਇਹ ਬਹੁਤ ਵੱਡਾ ਸਵਾਲ ਆ। ਅਮਰੀਕਾ ਦੇ ਵਿੱਚ ਆਮ ਤੌਰ ਦੇ ਉੱਤੇ ਹੁੰਦਾ ਨਹੀਂ। ਡੈਮੋਕ੍ਰੈਟਸ ਨੇ ਹੁਣ ਆਪਣਾ ਫਾਈਟ ਬੈਕ ਕਰਨਾ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਜੇ ਸਾਡੇ ਨਾਲ ਧੱਕਾ ਹੋ ਰਿਹਾ, ਸਾਡੀਆਂ ਸੀਟਾਂ ਘਟਾਈਆਂ ਜਾ ਰਹੀਆਂ, ਤਾਂ ਅਸੀਂ ਵੀ ਕਰਾਂਗੇ। ਤੇ ਉਹ ਮਤਲਬ ਜਿਹੜੇ ਆਪਣੇ ਗਵਰਨਰ ਹੈਗੇ ਆ, ਜਿਹੜੇ ਜੇਬੀ ਪ੍ਰਿਟਜ਼ਕਰ ਇਲੀਨੋਇਸ ਦੇ ਜਾਂ ਗਵਰਨਰ ਕੈਥੀ ਹੋਚਲ ਨਿਊਯਾਰਕ ਦੇ, ਉਹਨਾਂ ਨੇ ਪਬਲਿਕਲੀ ਟੈਕਸਸ ਦੇ ਡੈਮੋਕ੍ਰੈਟਸ ਨੂੰ ਸਪੋਰਟ ਕਰਨਾ ਸ਼ੁਰੂ ਕਰਤਾ। ਠੀਕ ਆ, ਉਹ ਕਹਿੰਦੇ ਇਹ ਛੱਡ ਕੇ ਗਏ ਆ ਸਟੇਟ, ਚੰਗਾ ਬਚ ਜਾਣਗੇ। ਤੇ ਕੈਲੀਫੋਰਨੀਆ ਹੁਣ ਗਵਰਨਰ ਜਿਹੜੇ ਆ ਉਹ ਕਹਿੰਦੇ ਆ ਕਿ ਅਸੀਂ ਆਪਣੇ ਮੈਪ ਰੀਡਰਾ ਕਰਾਂਗੇ ਤੇ ਅਸੀਂ ਜ਼ਿਆਦਾ ਕਾਂਗਰਸ ਦੇ ਵਿੱਚ ਸੀਟਾਂ ਜਿੱਤਾਂਗੇ। ਸੋ ਬੜਾ ਅਜੀਬ ਜਿਹਾ ਮਾਮਲਾ ਹੈ ਇਸ ਵੇਲੇ। ਕੱਲ੍ਹ ਤੱਕ ਤੇ ਇੰਨਾ ਸੀ, ਟੈਕਸਸ ਇਕੱਲੇ ਦਾ ਰੌਲਾ ਸੀ, ਟੈਕਸਸ ਤੋਂ ਬਾਅਦ ਦੂਜੀਆਂ ਰਿਪਬਲਿਕਨ ਸਟੇਟਾਂ ਨੇ ਕਰਨਾ ਸ਼ੁਰੂ ਕਰਨ ਬਾਰੇ ਸੋਚਿਆ, ਤੇ ਹੁਣ ਡੈਮੋਕ੍ਰੈਟਸ ਵੀ ਇਹੀ ਸੋਚ ਰਹੇ ਆ। ਗੱਲ ਕਿੱਧਰ ਨੂੰ ਜਾਂਦੀ, ਕਿੱਥੇ ਰੁਕਦੀ ਹੈ, ਹਜੇ ਤੱਕ ਕਿਸੇ ਨੂੰ ਕੁਝ ਵੀ ਇਹਦੇ ਬਾਰੇ ਪਤਾ ਨਹੀਂ। ਅਗਲੀ ਗੱਲਬਾਤ, ਹਾਊਸ ਨੇ ਜੈਫਰੀ ਐਪਸਟੀਨ ਮਾਮਲੇ ਦੀਆਂ ਫਾਈਲਾਂ ਸੰਬੰਧੀ ਇੱਕ ਕਾਨੂੰਨੀ ਨੋਟਿਸ, ਲੀਗਲ ਆਰਡਰ ਜਿਹੜਾ ਆ ਉਹ ਸਬਪੋਨਾ ਜਿਹਨੂੰ ਕਹਿੰਦੇ ਆ, ਉਹ ਜਾਰੀ ਕਰ ਦਿੱਤਾ। ਇਹਦਾ ਮਤਲਬ ਕੀ ਆ? ਇਹਨਾਂ ਨੇ ਇਹ ਕਿਹਾ, ਹਾਊਸ, ਇੱਥੇ ਸਮਝਣ ਵਾਲੀ ਗੱਲ ਕੀ ਆ, ਹਾਊਸ ਦੇ ਵਿੱਚ ਰਿਪਬਲਿਕਨ ਦੀ ਮੈਜੋਰਿਟੀ ਆ। ਰਿਪਬਲਿਕਨ ਮੈਜੋਰਿਟੀ ਵਾਲੇ ਹਾਊਸ ਨੇ ਅਫੀਸ਼ੀਅਲੀ ਇੱਕ ਲੀਗਲ ਲੈਟਰ, ਇੱਕ ਕਾਨੂੰਨੀ ਦਸਤਾਵੇਜ਼ ਯੂ ਐਸ ਜਸਟਿਸ ਡਿਪਾਰਟਮੈਂਟ ਨੂੰ ਭੇਜ ਦਿੱਤਾ ਆ। ਕੀ ਕਿਹਾ ਉਸ ਲੀਗਲ ਚਿੱਠੀ ਦੇ ਵਿੱਚ, ਕਾਨੂੰਨੀ ਨੋਟਿਸ ਦੇ ਵਿੱਚ ਹਾਊਸ ਨੇ ਯੂ ਐਸ ਜਸਟਿਸ ਡਿਪਾਰਟਮੈਂਟ ਨੂੰ ਕਿ ਤੁਸੀਂ ਉਹ ਸਾਰੇ ਡਾਕੂਮੈਂਟ ਜਿਹੜੇ ਜੈਫਰੀ ਐਪਸਟੀਨ ਦੇ ਨਾਲ ਰਿਲੇਟਡ ਆ। ਜਿਹੜਾ ਜੈਫਰੀ ਐਪਸਟੀਨ ਕੌਣ ਸੀ? ਇੱਕ ਕਨਵਿਕਟਡ ਸੈਕਸ ਅਫੈਂਡਰ, ਜਿਹੜਾ ਇੱਕ ਸੈਕਸ ਰਿੰਗ ਚਲਾਉਂਦਾ ਸੀ ਪੂਰੇ ਦਾ ਪੂਰਾ ਅੰਡਰ ਏਜ ਗਰਲਸ ਦਾ, ਕਨਵਿਕਟ ਹੋਇਆ ਉਸ ਮਾਮਲੇ ਦੇ ਵਿੱਚ, ਉੱਨੀ ਦੇ ਵਿੱਚ ਆਤਮ ਹੱਤਿਆ ਕਰ ਗਿਆ ਜੇਲ੍ਹ ਦੇ ਵਿੱਚ। ਵੀ ਜੈਫਰੀ ਐਪਸਟੀਨ ਦੇ ਮਾਮਲੇ ਨਾਲ ਸੰਬੰਧਿਤ ਸਾਰੇ ਕਾਗਜ਼ ਪੱਤਰ ਤੇ ਦੂਸਰੀ ਜਿਹੜੀ ਉਹਦੀ ਸਹਿਯੋਗੀ ਸੀਗੀ, ਉਹਦੀ ਗਰਲਫ੍ਰੈਂਡ ਜਾਂ ਜੋ ਵੀ ਸੀਗੀ ਮੈਕਸਵੈਲ, ਉਹਦੇ ਨਾਲ ਸੰਬੰਧਿਤ ਜੋ ਕੁਛ ਹੈਗਾ ਉਹ ਸਾਨੂੰ ਹੈਂਡਓਵਰ ਕਰੋ। ਇਹ ਗੱਲ ਅਮਰੀਕਾ ਦਾ ਹਾਊਸ ਕਹਿ ਰਿਹਾ। ਹਾਊਸ ਮਤਲਬ ਕਾਂਗਰਸ ਦਾ ਇੱਕ ਹਿੱਸਾ, ਜਾਣੀ ਕਿ ਜਿਹਨੂੰ ਪਾਰਲੀਮੈਂਟ ਕਿਹਾ ਜਾ ਸਕਦਾ, ਹਾਊਸ ਆਫ ਰਿਪਰੈਜ਼ੈਂਟੇਟਿਵ।
ਹੁਣ ਸਮਝਣ ਵਾਲੀ ਗੱਲ ਇਹ ਆ ਕਿ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਵਿੱਚ ਰਿਪਬਲਿਕਨ ਦੀ ਮੈਜੋਰਿਟੀ ਹੈ, ਜਿਹੜਾ ਇਹ ਕਹਿ ਰਿਹਾ ਕਿ ਸਾਰੀਆਂ ਫਾਈਲਾਂ ਸਾਨੂੰ ਦਿਓ, ਰਿਲੀਜ਼ ਨਹੀਂ ਕਰੋ। ਉਹਨਾਂ ਨੇ ਕਿਹਾ ਕਿ ਸਾਨੂੰ ਦਿਓ, ਅਸੀਂ ਜਿਹੜੀ ਰਿਵਿਊ ਕਮੇਟੀ ਆ ਉਹ ਇਹਨੂੰ ਦੇਖਾਂਗੇ। ਇਹ ਗੱਲ ਹੁਣ ਇਸ ਗੱਲ ਦੇ ਨਾਲ ਕੰਟਰਾਡਿਕਟ ਕਰਦੀ ਹੈ, ਕਿਉਂਕਿ ਰਾਸ਼ਟਰਪਤੀ ਟਰੰਪ ਉਹਨਾਂ ਫਾਈਲਾਂ ਨੂੰ ਰਿਲੀਜ਼ ਨਹੀਂ ਕਰ ਰਹੇ। ਮੰਗ ਵੱਡੀ ਉੱਠ ਰਹੀ ਹੈ, ਡੈਮੋਕ੍ਰੈਟ ਤਾਂ ਕਰ ਹੀ ਰਹੇ ਆ, ਉਹ ਤੇ ਇੱਕ ਉਹਨਾਂ ਕੋਲੇ ਤੇ ਰਾਜਨੀਤਿਕ ਖਿੱਦੋ ਖੁੰਡੀ ਇਹ ਮੁੱਦਾ ਬਣਿਆ ਹੀ ਆ, ਉਹਦੇ ਨਾਲ ਖੇਡ ਰਹੇ ਆ। ਕਈ ਰਿਪਬਲਿਕਨ ਵੀ ਇਹ ਕਹਿੰਦੇ ਆ ਵੀ ਜੋ ਕੁਛ ਉਹਨਾਂ ਫਾਈਲਾਂ ਦੇ ਵਿੱਚ ਹੈਗਾ ਸੱਚ ਦੱਸ ਦਿਓ, ਰਿਲੀਜ਼ ਕਰ ਦਿਓ। ਟਰੰਪ ਐਡਮਿਨਿਸਟ੍ਰੇਸ਼ਨ ਨਹੀਂ ਇਹ ਕਰ ਰਿਹਾ। ਉਹਨਾਂ ਨੇ ਇਹ ਕੀਤਾ ਨਹੀਂ। ਹਾਊਸ, ਜਿਹਦੇ ਵਿੱਚ ਕਿ ਟਰੰਪ ਦੀ ਸਪੋਰਟ ਵਾਲੇ ਬੰਦਿਆਂ ਦੀ ਮੈਜੋਰਿਟੀ, ਯਾਨੀ ਕਿ ਰਿਪਬਲਿਕਨ ਦੀ ਮੈਜੋਰਿਟੀ ਆ, ਉਹਨੇ ਕਾਨੂੰਨੀ notice U S Department of Justice ਨੂੰ ਦੇ ਦਿੱਤਾ ਕਿ ਜੋ ਵੀ ਉਹਦੀ ਸੰਬੰਧੀ ਡਾਕੂਮੈਂਟ ਆ ਉਹ ਸਾਨੂੰ ਦਿਓ। ਹੁਣ ਇਹ ਗੱਲ ਇੱਕ ਪਾਸੇ ਕਾਂਗਰਸ ਆ ਤੇ ਦੂਜੇ ਪਾਸੇ ਟਰੰਪ ਐਡਮਿਨਿਸਟ੍ਰੇਸ਼ਨ ਆ, ਇਹਨਾਂ ਦੀ ਸੁਰ ਆਪਸ ਦੇ ਵਿੱਚ ਨਹੀਂ ਰਲ ਰਹੀ, ਜਿਹੜੀ ਕਿ ਰਲਣੀ ਚਾਹੀਦੀ ਸੀ, ਜਿਹੜੀ ਕਿ ਬਹੁਤ ਜ਼ਰੂਰੀ ਹੈ। ਸੋ ਹੁਣ ਕਨਫਲਿਕਟ ਇਹਨਾਂ ਦੋਹਾਂ ਦੇ ਵਿਚਕਾਰ ਵੀ ਹੋ ਗਿਆ ਹੈ। ਸੋ ਇਹ ਐਪਸਟੀਨ ਫਾਈਲ ਦੇ ਮਾਮਲੇ ਦੇ ਵਿੱਚ ਜਿਹੜੀ ਇਹ ਸਿਰਫ ਜਿਹੜਾ ਕਾਨੂੰਨੀ ਨੋਟਿਸ ਆ house just U S Justice Department ਨੂੰ ਨਹੀਂ ਭੇਜਿਆ, ਇਹਨਾਂ ਨੇ ਬਿਲ ਕਲਿੰਟਨ ਨੂੰ ਵੀ ਭੇਜਿਆ, ਹਿਲਰੀ ਕਲਿੰਟਨ ਨੂੰ ਵੀ ਭੇਜਿਆ, ਐਫ ਬੀ ਆਈ ਦੇ ਸਾਬਕਾ ਡਾਇਰੈਕਟਰ ਨੂੰ ਵੀ ਭੇਜਿਆ, ਪੁਰਾਣੇ ਜਿਹੜੇ ਅਟਾਰਨੀ ਜਨਰਲ ਸੀਗੇ ਉਹਨਾਂ ਨੂੰ ਵੀ ਭੇਜਿਆ, ਜਿਹਦਾ ਜਿਹਦਾ ਸਬੰਧ ਵੀਹ ਸਾਲ ਇਨਵੈਸਟੀਗੇਸ਼ਨ ਚੱਲੀ ਹੈ। ਇਹ ਉੱਨੀ ਚ ਉਹਦੀ ਮੌਤ ਹੁੰਦੀ ਹੈ, ਵੀਹ ਸਾਲ ਇਨਵੈਸਟੀਗੇਸ਼ਨ ਚੱਲੀ ਹੈ। ਜਿਹੜਾ ਜਿਹੜਾ ਬੰਦਾ ਵੀ ਇਹਦੇ ਨਾਲ ਸੰਬੰਧਿਤ ਆ, ਸਾਰਿਆਂ ਨੂੰ ਕਾਨੂੰਨੀ ਨੋਟਿਸ ਹਾਊਸ ਨੂੰ ਭੇਜਤਾ ਕਿ ਸਾਰੇ ਕਾਗਜ਼ ਪੱਤਰ ਸਾਡੇ ਕੋਲ ਲੈ ਕੇ ਆਓ, ਅਸੀਂ ਦੇਖਾਂਗੇ ਇਹਦੇ ਵਿੱਚ ਕੀ ਹੈ। ਡੈਡਲਾਈਨ ਉਹਨੇ ਦਿੱਤੀ ਉੱਨੀ ਅਗਸਤ, ਉੱਨੀ ਅਗਸਤ ਤੱਕ ਸਾਨੂੰ ਸਾਰਾ ਕੁਝ ਮਿਲ ਜਾਣਾ ਚਾਹੀਦਾ। ਉਹਦੇ ਵਿੱਚ ਪਿਛਲੀ ਇਨਵੈਸਟੀਗੇਸ਼ਨ ਉਹਦੀ ਐਪਸਟੀਨ ਦੀਆਂ ਜਿਹੜੀਆਂ ਇੱਕ ਪਹਿਲਾ ਨਾਨ ਪ੍ਰੋਸੀਕਿਊਸ਼ਨ ਡੀਲ ਸੀਗੀ ਦੋ ਹਜ਼ਾਰ ਸੱਤ ਦੇ ਵਿੱਚ, ਉਹੀ ਉੱਨੀ ਦੇ ਵਿੱਚ ਉਹਦੀ ਮੌਤ। ਹੁਣ ਇੱਥੇ ਕਾਨੂੰਨੀ ਨੁਕਤਾ ਇੱਕ ਇਹ ਆ ਕਿ ਹਾਊਸ ਨੇ ਤਾਂ ਕਹਿ ਦਿੱਤਾ ਕਾਨੂੰਨੀ ਨੋਟਿਸ ਭੇਜ ਕੇ ਕਿ U S Department of Justice ਨੂੰ ਕਿ ਤੁਸੀਂ ਸਾਰੇ ਕਾਗਜ਼ ਪੱਤਰ ਸਾਨੂੰ ਦਿਓ। U S Department of Justice ਇਹਨੂੰ ਰਿਫਿਊਜ਼ ਕਰ ਸਕਦਾ ਵੀ ਅਸੀਂ ਨਹੀਂ ਦੇ ਸਕਦੇ, ਜਾਂ ਅਸੀਂ ਥੋੜੇ ਦੇ ਸਕਦੇ, ਅਸੀਂ ਪੂਰੇ ਨਹੀਂ ਦੇ ਸਕਦੇ। ਸੋ ਕਾਂਗਰਸ ਇਹ ਸਾਰੀ ਨੂੰ ਦੇਖਣਾ ਚਾਹੁੰਦੀ ਹੈ, ਜਿਹੜੀ ਹਾਊਸ ਕਮੇਟੀ ਹੈ ਉਹ ਦੇਖਣਾ ਚਾਹੁੰਦੀ ਹੈ ਕਿ ਅਸਲ ਦੇ ਵਿੱਚ ਇਹ ਮਾਮਲਾ ਹੈ ਕੀ ਹੈ। ਹੁਣ ਪ੍ਰਾਈਵੇਸੀ ਦਾ ਕੰਸਰਨ ਵੀ ਹੈ ਵੀ ਜਿਹੜੇ ਵਿਕਟਮ ਸੀਗੇ ਉਹਨਾਂ ਦੀ ਪ੍ਰਾਈਵੇਸੀ ਦਾ ਕੀ ਬਣੂਗਾ। ਪੋਲੀਟੀਕਲ ਟੈਂਸ਼ਨ ਇੱਕ ਜਿਹੜੇ ਰਿਪਬਲਿਕਨਸ ਆ ਉਹ ਇਹਦੇ ਮਾਮਲੇ ਦੇ ਵਿੱਚ ਸਪੀਕਰ ਮਾਈਕ ਜੌਨਸਨ ਆ, ਉਹਨਾਂ ਨੇ ਵੀ ਸੈਸ਼ਨ ਕਿਹਾ ਕਿ ਕੋਈ ਵੀ ਕਨਫਲਿਕਟ ਜਿਹੜਾ ਐਪਸਟੀਨ ਇਸ਼ੂ ਦੇ ਉੱਤੇ ਨਹੀਂ ਹੋਣਾ ਚਾਹੀਦਾ। ਤੇ ਬਿਨਾਂ ਸ਼ੱਕ ਇਸ ਗੱਲ ਨੂੰ ਜਿਹੜੇ ਆਪਣੇ ਇਹ ਹੈਗੇ ਆ ਡੈਮੋਕ੍ਰੈਟਸ ਨੇ, ਉਹ ਇਹਨੂੰ ਆਪਣੇ ਤਰੀਕੇ ਦੇ ਨਾਲ ਵਰਤ ਰਹੇ ਆ। ਅਗਲੀ ਗੱਲਬਾਤ ਰਾਬਰਟ ਐਫ ਕੈਨੇਡੀ ਜੂਨੀਅਰ ਬਾਰੇ। ਰਾਬਰਟ ਐਫ ਕੈਨੇਡੀ ਜੂਨੀਅਰ ਇਸ ਵੇਲੇ ਹੈਲਥ ਸੈਕਟਰੀ ਆ ਅਮਰੀਕਾ ਦੇ, ਜਾਣੀ ਕਿ ਅਮਰੀਕਾ ਦੇ ਵਿੱਚ ਸਿਹਤ ਮਾਮਲਿਆਂ ਦੇ ਵਿੱਚ ਸਿਹਤ ਮੰਤਰੀ ਜਾਂ ਸਭ ਤੋਂ ਵੱਡਾ ਅਹੁਦਾ ਜੇ ਕਿਸੇ ਕੋਲ ਹੈਗਾ, ਰਾਬਰਟ ਐਫ ਕੈਨੇਡੀ ਜੂਨੀਅਰ ਕੋਲ ਆ। ਰਾਬਰਟ ਐਫ ਕੈਨੇਡੀ ਜੂਨੀਅਰ ਨੇ ਜਿਹੜਾ ਐਮ ਆਰ ਐਨ ਏ ਜਿਹੜੀ ਵੈਕਸੀਨ ਆ, ਉਹਦੇ ਜਿਹੜੇ ਪ੍ਰੋਜੈਕਟ ਆ, ਜਿਹੜੇ ਕੋਵਿਡ ਉੱਨੀ ਤੋਂ ਬਾਅਦ ਲੈ ਕੇ ਦੂਜੀਆਂ ਵੈਕਸੀਨ ਤੱਕ ਚੱਲੇ ਆ, ਉਹਨਾਂ ਸਾਰਿਆਂ ਨੂੰ ਕਰੈਕ ਡਾਊਨ ਕਰਨ ਦਾ ਫੈਸਲਾ ਕਰ ਲਿਆ ਕਿ ਇਹ ਸਾਰੇ ਬੰਦ ਕਰੋ, ਅਸੀਂ ਇਹਦੇ ਉੱਤੇ ਹੋਰ ਅੱਗੇ ਨਹੀਂ ਜਾ ਰਹੇ।
ਜਿੱਦਾਂ ਡੀ ਐਨ ਏ ਹੁੰਦਾ ਬੰਦੇ ਦਾ ਨਾ, ਇਸੇ ਤਰੀਕੇ ਦੇ ਨਾਲ ਆਰ ਐਨ ਏ ਹੁੰਦਾ। ਜਿਹੜਾ ਆਰ ਐਨ ਏ ਆ, ਐਮ ਆਰ ਐਨ ਏ ਦਾ ਮਤਲਬ ਕੀ ਹੈ? Messenger R N A. M R N A the technique ਕਿਹੜੀ ਆ? ਆਰ ਐਨ ਏ, ਜਿਹੜਾ ਆਰ ਐਨ ਏ ਆ, ਅਸਲ ਦੇ ਵਿੱਚ ਇਹ ਇੱਕ ਕਹਿ ਲਓ ਕਿ ਸਾਡੀ ਬਾਡੀ ਨੇ ਕਿਹੜੀ ਪ੍ਰੋਟੀਨ ਬਣਾਉਣੀ ਆ, ਉਹ ਇੰਸਟਰਕਸ਼ਨ ਦੇਣ ਵਾਲੀ ਚੀਜ਼ ਐਮ ਆਰ ਐਨ ਏ ਆ, ਰਾਈਬੋਸ ਨਿਊਕਲਿਕ ਐਸਿਡ ਆ R N A. M R N A vaccine ਕੀ ਕਰਦੀ ਆ? ਉਹ ਬਾਡੀ ਦੇ ਅੰਦਰ ਜਾ ਕੇ ਉਹਨੂੰ ਟੀਚ ਕਰਦੀ ਆ, ਉਹਨੂੰ ਇੰਸਟਰਕਟ ਕਰਦੀ ਆ, ਉਹਨੂੰ ਗਾਈਡ ਕਰਦੀ ਆ ਕਿ ਤੁਸੀਂ ਆਹ ਚੀਜ਼ ਬਣਾਓ ਜਿਹੜੀ ਕਿ ਵਾਇਰਸ ਦੇ ਨਾਲ ਜੁੜ ਕੇ ਉਹਨੂੰ ਕੰਮ ਨਹੀਂ ਕਰਨ ਦਊਗੀ ਜਾਂ ਉਹਨੂੰ ਖਤਮ ਕਰ ਕਰ ਦਊਗੀ। ਇਮਿਊਨ ਸਿਸਟਮ ਆਪਣੇ ਆਪ ਸਿੱਖ ਜਾਂਦਾ ਕਿ ਮੈਂ ਆਹ ਚੀਜ਼ ਬਣਾਉਣੀ। ਇਹ ਵੈਕਸੀਨ ਬਣਾਉਣ ਦੀ ਇੱਕ ਨਵੀਂ ਵਿਧੀ ਆ ਜਿਹੜੀ ਕੋਵਿਡ ਦੇ ਵਿੱਚ ਸਭ ਤੋਂ ਜ਼ਿਆਦਾ ਯੂਜ਼ ਕੀਤੀ ਗਈ ਆ, ਐਮ ਆਰ ਐਨ ਏ ਵੈਕਸੀਨ, ਜਿਹੜੀ ਪਹਿਲਾਂ ਕਈ ਦਹਾਕੇ ਲੱਗ ਜਾਂਦੇ ਸੀ ਬਣਾਉਣ ਦੇ ਲਈ। ਮੰਨ ਲਓ ਜੇ M R N A technique ਨਾ ਹੁੰਦੀ ਤਾਂ ਦੋ ਤਰੀਕੇ ਨੇ। ਵੈਕਸੀਨ ਦਾ ਮਤਲਬ ਕੀ ਆ? ਵੈਕਸੀਨ ਦਾ ਮਤਲਬ ਇਹ ਆ ਕਿ ਜਿਹੜੀ ਬਿਮਾਰੀ ਦੀ ਵੈਕਸੀਨ ਬਣਾਉਣੀ ਆ, ਉਹ ਬਿਮਾਰੀ ਨੂੰ ਥੋੜ੍ਹੇ ਰੂਪ ਦੇ ਵਿੱਚ ਤੁਹਾਡੇ ਸਰੀਰ ਦੇ ਵਿੱਚ ਪਾ ਦਿੱਤਾ ਜਾਂਦਾ। ਮੰਨ ਲਓ ਟਾਈਫਾਈਡ ਦੀ ਵੈਕਸੀਨ ਆ, ਉਹ ਕਿਸੇ ਤਰੀਕੇ ਦੇ ਨਾਲ ਉਹ ਟਾਈਫਾਈਡ ਦੇ ਜਿਹੜੇ ਉਹ ਹੈਗਾ ਆ, ਉਹਨੂੰ ਥੋੜ੍ਹਾ ਜਿਹਾ ਤੁਹਾਡੇ ਅੰਦਰ ਭੇਜ ਦੇਣਗੇ ਤੇ ਉਹ ਟਾਈਫਾਈਡ ਨਾਲ ਲੜਨ ਵਾਲੀ ਜਿਹੜੀ ਤਾਕਤ ਆ ਬਾਡੀ ਦੇ ਵਿੱਚ, ਜਿਹੜੇ ਐਂਟੀਬਾਡੀਜ਼ ਆ, ਉਹ ਪੈਦਾ ਹੋ ਜਾਣਗੀਆਂ। ਤੇ ਕੱਲ੍ਹ ਨੂੰ ਜੇ ਅਸਲੀ ਟਾਈਫਾਈਡ ਹੁੰਦਾ ਤੁਹਾਨੂੰ, ਤੇ ਉਹ ਇੰਨੀਆਂ ਜ਼ਿਆਦਾ ਬਾਡੀ ਦੇ ਵਿੱਚ ਆਲਰੇਡੀ ਪੈਦਾ ਹੋ ਚੁੱਕੀਆਂ ਕਿ ਉਹਨੇ ਟਾਈਫਾਈਡ ਨੂੰ ਖਤਮ ਕਰ ਦੇਣਾ। ਇੱਕ ਉਦਾਹਰਨ ਵਜੋਂ ਇੱਦਾਂ ਹੀ ਕੋਵਿਡ ਆ। ਜੇ ਸਧਾਰਨ ਰੂਪ ਦੇ ਵਿੱਚ ਕੋਵਿਡ ਦੀ ਵੈਕਸੀਨ ਬਣਾਉਣੀ ਹੁੰਦੀ ਤਾਂ ਉਹ ਐਸ ਜਿਹੜੀ ਟ੍ਰੈਡੀਸ਼ਨਲ, ਜਿਹੜਾ ਰਵਾਇਤੀ ਤਰੀਕਾ ਵੈਕਸੀਨ ਦਾ, ਉਹ ਇਹ ਆ ਕਿ ਤੁਹਾਡੀ ਬਾਡੀ ਦੇ ਵਿੱਚ ਥੋੜ੍ਹੇ ਬਹੁਤੇ ਕਿਸੇ ਕਿਸਮ ਦੇ ਨਾਲ ਉਹ ਵਾਇਰਸ ਭੇਜਿਆ ਜਾਂਦਾ ਆ, ਬਾਡੀ ਉਸ ਵਾਇਰਸ ਦੇ ਵਿਰੋਧ ਦੇ ਵਿੱਚ ਜਿਹੜੇ ਉਹਦੀ ਕਹਿ ਲਓ ਕਿ ਜਿਹੜੇ ਐਂਟੀਬਾਡੀਜ਼ ਆ ਬਣਾਉਣਾ ਸ਼ੁਰੂ ਕਰ ਦਿੰਦੀ ਆ ਤੇ ਉਹ ਰੁਕ ਜਾਂਦਾ। M R N A vaccine ਵੱਖਰੇ ਤਰੀਕੇ ਨਾਲ ਕੰਮ ਕਰਦਾ। M R N A vaccine body ਨੂੰ ਅੰਦਰ ਜਾ ਕੇ ਗਾਈਡ ਕਰਦਾ ਕਿ ਤੂੰ ਆਹ ਕੰਮ ਕਰ, ਤੂੰ ਜਿਹੜਾ ਜਿਹੜੀ ਇੰਸਟਰਕਟ ਕਰਦੀ ਹੈ ਇਹ ਬਾਡੀ ਨੂੰ ਜਾਂ ਕਹਿ ਲਓ ਕਿ ਆਪਣੇ ਆਪ ਉਹਦੇ ਵਾਇਰਸ ਦੇ ਨਾਲ ਲੜਨ ਦੇ ਲਈ। ਸੋ ਇਹ ਟੈਕਨੀਕ ਦੇ ਵਿੱਚ ਬੇਸਿਕ ਫਰਕ ਆ। ਐਮ ਆਰ ਐਨ ਏ ਬਹੁਤ ਫਾਸਟ ਆ, ਬੜੀ ਜਲਦੀ ਬਣੀ ਆ। ਇਹਦੇ ਵਿੱਚ ਇਹ ਜੇ ਆਮ ਹਾਲਤ ਹੁੰਦੀ ਤਾਂ ਦਸ ਸਾਲ ਕੋਵਿਡ ਨਾਲ ਬੰਦੇ ਮਰੀ ਜਾਣੇ ਸੀ, ਵੈਕਸੀਨ ਹੀ ਨਹੀਂ ਸੀ ਬਣਨੀ, ਪਰ ਇਹਨੇ ਬਹੁਤ ਜਲਦੀ ਬਣਾ ਲਈ, ਐਮ ਆਰ ਐਨ ਏ ਜਿਹੜੀ ਬਣ ਗਈ। ਰੋਬਰਟ ਐਫ ਕੈਨੇਡੀ ਜੂਨੀਅਰ ਕਹਿੰਦੇ ਵੀ ਇਹ ਗੱਲ ਠੀਕ ਨਹੀਂ ਜਿਹੜੀ ਐਮ ਆਰ ਐਨ ਏ, ਅੱਵਲ ਤੇ ਉਹ ਵੈਕਸੀਨ ਦੇ ਖਿਲਾਫ ਆ ਸ਼ੁਰੂ ਤੋਂ, ਆਪਾਂ ਸਾਰੇ ਜਾਣਦੇ ਹਾਂ। ਜਿਹੜੇ ਅਮਰੀਕਾ ਦੇ ਵਿੱਚ ਕੁਛ ਕੁਛ ਟੌਪ ਦੇ ਬੰਦੇ ਜਿਹੜੇ ਵੈਕਸੀਨ ਦਾ ਵਿਰੋਧ ਕਰਦੇ ਆ, ਉਹ ਕਹਿੰਦੇ ਵੈਕਸੀਨ ਦੇ ਨਾਲ ਬਿਮਾਰੀਆਂ ਹਟਦੀਆਂ ਘੱਟ ਆ, ਲੱਗਦੀਆਂ ਜ਼ਿਆਦਾ ਆ, ਵੀ ਜਿੰਨਾ ਕੁਛ ਹੋ ਰਿਹਾ ਵੈਕਸੀਨ ਦੇ ਕਰਕੇ ਹੋ ਰਿਹਾ। ਉਹਨਾਂ ਦੇ ਵਿੱਚ ਰੋਬਰਟ ਐਫ ਕੈਨੇਡੀ ਜੂਨੀਅਰ ਦਾ ਨਾਂ ਪਹਿਲਿਆਂ ਚ ਆਉਂਦਾ, ਇਹ ਵਿਰੋਧ ਕਰਦੇ ਰਹੇ। ਹੁਣ ਇਹੀ ਹੈਲਥ ਮਹਿਕਮੇ ਦੇ ਮੁਖੀ ਨੇ ਤੇ ਇਹਨਾਂ ਨੇ ਸਾਰੀ ਜਿਹੜੀ M R N A technique ਦੇ ਨਾਲ, ਉਹ ਮੈਸੇਂਜਰ ਆਰ ਐਨ ਏ ਟੈਕਨੀਕ ਦੇ ਨਾਲ ਵੈਕਸੀਨ ਬਣ ਰਹੀ ਸੀ, ਸਾਰੀ ਦੀ ਸਾਰੀ ਕੈਂਸਲ ਕਰਤੀ, ਕਹਿੰਦੇ ਇਹਨੂੰ ਕੈਂਸਲ ਕਰੋ। ਪੰਜ ਸੌ ਮਿਲੀਅਨ ਡਾਲਰ ਦਾ ਕੰਮ ਕਰ ਇੱਧਰ ਉੱਧਰ ਹੋਣਾ, ਪੰਜ ਸੌ ਮਿਲੀਅਨ ਡਾਲਰ ਦੇ ਜਿਹੜੀ ਰਿਸਰਚ ਹੋ ਰਹੀ ਆ, ਉਹ ਸਾਰੀ ਦੀ ਸਾਰੀ ਜਿਹੜੀ ਜਾਂਦੀ ਲੱਗਣੀ। ਜਿਹੜੇ ਵਿਗਿਆਨੀ ਆ, ਬਾਈ ਪ੍ਰੋਜੈਕਟ ਬੰਦ ਹੋਏ ਆ ਜੀ ਇਹਦੇ ਨਾਲ। ਸਰਕਾਰ ਜਿਹੜੇ ਜਾਂ ਤਾਂ ਕੈਂਸਲ ਕਰ ਰਹੀ ਹੈ ਜਾਂ ਚੇਂਜ ਕਰ ਰਹੀ ਹੈ ਐਮ ਆਰ ਐਨ ਏ ਟੈਕਨੋਲੋਜੀ ਦੇ ਨਾਲ। ਸਰਕਾਰ ਦਾ ਜਿਹੜਾ ਬਾਇਓ ਡਿਫੈਂਸ ਏਜੰਸੀ ਆ, ਆਪਣੀ ਗਵਰਨਮੈਂਟ ਬਾਇਓ ਡਿਫੈਂਸ ਏਜੰਸੀ ਬਾਰਡਾ, ਉਹ ਫੰਡ ਕਰਦੀ ਹੈ ਇਹਨਾਂ ਨੂੰ। ਬਰਡ ਫਲੂ ਵੈਕਸੀਨ ਦਾ ਪ੍ਰੋਜੈਕਟ ਦੇ ਉੱਤੇ ਅਸਰ ਪਊਗਾ। ਕੁਝ ਪ੍ਰੋਜੈਕਟ ਜਿਹੜੇ ਆ, ਜਿੱਦਾਂ ਐਚ ਫਾਈਵ ਐਨ ਵਨ ਦਾ ਆ, ਰੈਸਪੀਰੇਟਰੀ ਡਿਜ਼ੀਜ਼ ਦਾ, ਬਦਲ ਦਿੱਤੇ ਆ। ਕੁਝ ਬਿਲਕੁਲ ਰਿਸਰਚ ਦੇ ਨੇੜੇ ਗਏ, ਉਹਨਾਂ ਨੂੰ ਉਹਨਾਂ ਨੇ ਚੱਲਦੇ ਰੱਖਿਆ। ਤੇ ਦੂਜਾ, ਔਰ M R N A technique ਨੂੰ ਸੈਲੀਬ੍ਰੇਟ ਕੀਤਾ ਗਿਆ ਸੀ, ਤੁਹਾਨੂੰ ਯਾਦ ਹੋਊਗਾ ਜਦੋਂ ਕੋਵਿਡ ਉੱਨੀ ਦੀ ਪੈਂਡੈਮਿਕ ਆਈ ਆ, ਵੀ ਇੰਨੀ ਤੇਜ਼ ਤੇ ਇੰਨੀ ਜਲਦੀ ਬਣਨ ਵਾਲੀ ਵੈਕਸੀਨ ਆ। ਰਾਬਰਟ ਐਫ ਕੈਨੇਡੀ ਲਗਭਗ ਇਹਦੇ ਸਖਤ ਵਿਰੋਧੀ ਐਮ ਆਰ ਐਨ ਏ ਦੇ। ਉਹ ਕਹਿੰਦੇ ਇਹ ਜਿਹੜਾ ਹੈਗਾ ਆ ਕਿ ਐਮ ਆਰ ਐਨ ਏ ਵਾਲੀਆਂ ਜਿਹੜੀਆਂ ਹੈਗੀਆਂ, ਇਹ ਨਹੀਂ ਵਰਤਣੀਆਂ ਚਾਹੀਦੀਆਂ, ਇਹਦੇ ਤੇ ਕੋਈ ਰਿਸਰਚ ਨਹੀਂ ਹੈ, ਕੋਈ ਕੁਛ ਨਹੀਂ ਹੈ, ਤੇ ਇਸ ਕਰਕੇ ਇਹਦਾ ਉਹ ਵਿਰੋਧ ਕਰ ਰਹੇ ਤੇ ਸਾਰੇ ਦੇ ਸਾਰੇ ਪ੍ਰੋਜੈਕਟ ਉਹਨਾਂ ਨੇ ਇਹਦੇ ਕੈਂਸਲ ਕਰ ਦਿੱਤੇ ਆ। ਵੱਡੇ ਕ੍ਰਿਟਿਕ ਰਹੇ ਆ। ਦੂਜਾ ਪੋਲੀਟੀਕਲ ਪ੍ਰੈਸ਼ਰ ਵੀ ਹੈ ਐਂਟੀ ਵੈਕਸੀਨ ਗਰੁੱਪ ਦਾ। ਤੀਜਾ ਸੇਫਟੀ ਕੰਸਰਨ ਉਹ ਕਹਿੰਦੇ ਹੈਗਾ, ਹਾਲਾਂਕਿ ਉਹ ਕਹਿੰਦੇ ਪ੍ਰੂਵ ਨਹੀਂ ਹੋਇਆ। ਉਹ ਚਾਹੁੰਦੇ ਕਿ ਵੈਕਸੀਨ ਜੇ ਹੋਵੇ ਵੀ ਤੇ ਪੁਰਾਣੀ ਹੋਵੇ, ਜਿਹੜੀ ਰਵਾਇਤੀ ਕਿਸਮ ਦੀ ਜਾਂ ਟ੍ਰੈਡੀਸ਼ਨਲ ਵੈਕਸੀਨ ਚੱਲਦੀ ਸੀ। ਸੋ ਐਕਸਪਰਟ ਡਾਕਟਰ ਸਾਇੰਟਿਸਟ ਕਹਿੰਦੇ ਆ ਕਿ M R A vaccine safe ਆ। ਅਮਰੀਕਾ ਦਾ ਸਭ ਤੋਂ ਸਿਹਤ ਵਿਭਾਗ ਦਾ ਮੁਖੀ ਕਹਿੰਦਾ ਸੇਫ ਨਹੀਂ ਆ। ਸੱਚ ਕੀ ਆ, ਕਿਸੇ ਨੂੰ ਨਹੀਂ ਪਤਾ, ਪਰ ਫਿਲਹਾਲ ਰਾਬਰਟ ਐਫ ਕੈਨੇਡੀ ਜੂਨੀਅਰ ਨੇ ਐਮ ਆਰ ਐਨ ਏ, ਮਤਲਬ ਉਹ ਵੈਕਸੀਨ ਜਿਹੜੀ ਕੋਵਿਡ ਵੈਕਸੀਨ ਤੁਹਾਡੇ ਸਾਡੇ ਸਾਰਿਆਂ ਦੇ ਲੱਗੀ ਆ, ਜਿਸ ਟੈਕਨੀਕ ਦੇ ਨਾਲ ਉਹ ਬਣਾਈ ਗਈ ਆ, ਅਮਰੀਕਾ ਦਾ ਸਭ ਤੋਂ ਵੱਡਾ ਸਿਹਤ ਅਧਿਕਾਰੀ, ਸਿਹਤ ਮੰਤਰੀ, ਹੈਲਥ ਸੈਕਟਰੀ ਕਹਿੰਦਾ ਵੀ ਉਹ ਟੈਕਨੀਕ ਗਲਤ ਆ, ਇਹਨੂੰ ਬੰਦ ਕਰ ਦੇਣਾ ਚਾਹੀਦਾ। ਹੁਣ ਰੱਬ ਜਾਣਦਾ ਵੀ ਅਸਲ ਦੇ ਵਿੱਚ ਸੱਚ ਕੀ ਹੈ। ਇੱਕ ਇੰਟਰਵਿਊ ਹੋਈ ਆ ਜਿਮ ਅਕੋਸਟਾ। ਜਿਮ ਅਕੋਸਟਾ ਬਹੁਤ ਵੱਡਾ ਪੱਤਰਕਾਰ ਆ ਸੀ ਐਨ ਐਨ ਦਾ। ਉਹਨੇ ਇੱਕ ਵੀਡੀਓ ਪੋਸਟ ਕੀਤੀ ਆ। ਉਹ ਵੀਡੀਓ ਦੇ ਵਿੱਚ ਇੰਟਰਵਿਊ ਆ, ਇੰਟਰਵਿਊ ਕੀਤੀ ਆ ਉਹਨੇ ਇੱਕ ਉਸ ਬੰਦੇ ਦੇ ਨਾਲ, ਉਸ ਟੀਨੇਜਰ ਦੇ ਨਾਲ ਜਿਹੜਾ ਸਤਾਰਾਂ ਸਾਲਾਂ ਦਾ ਸੀਗਾ ਜਦੋਂ ਉਹ ਮਾਰਿਆ ਗਿਆ। ਉਹ ਵੀਹ ਸੌ ਅਠਾਰਾਂ ਦੇ ਵਿੱਚ ਇੱਕ ਤੁਹਾਨੂੰ ਯਾਦ ਹੋਊਗਾ ਪਾਰਕਲੈਂਡ ਸਕੂਲ ਸ਼ੂਟਿੰਗ ਹੋਈ ਸੀ, ਉਹਦੇ ਵਿੱਚ ਇੱਕ ਨੌਜਵਾਨ ਸਤਾਰਾਂ ਸਾਲਾਂ ਦਾ, ਜਿਹਦਾ ਨਾਂ ਸੀਗਾ ਆਪਣੇ ਜੈਕੁਇਨ ਓਲੀਵਰ, ਜੈਕੁਇਨ ਓਲੀਵਰ ਮਾਰਿਆ ਗਿਆ ਸੀ। ਜਿਮ ਅਕੋਸਟਾ ਜਿਹੜਾ ਸੀ ਐਨ ਐਨ ਦਾ ਪ੍ਰਸਿੱਧ ਪੱਤਰਕਾਰ ਆ, ਉਹਨੇ ਜੈਕੁਇਨ ਓਲੀਵਰ ਦੇ ਨਾਲ ਇੰਟਰਵਿਊ ਕੀਤੀ ਆ ਕੱਲ੍ਹ।
ਹੁਣ ਇਹ ਬੜੀ ਕਮਾਲ ਦੀ ਗੱਲ, ਬੰਦਾ ਹੈ ਨਹੀਂ ਦੁਨੀਆ ਦੇ ਉੱਤੇ, ਉਹ ਚਲੇ ਗਿਆ। ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਹੁਣ ਉੱਦਾਂ ਦਾ ਬੰਦਾ ਦੁਬਾਰਾ ਬਣਾ ਲਿਆ ਉਹਨਾਂ ਨੇ। ਮਤਲਬ ਤੁਹਾਨੂੰ ਟੀਵੀ ਦੇ ਉੱਤੇ ਦਿਸ ਰਿਹਾ ਹੈ ਉਹ ਬੰਦਾ, ਉਹਦਾ ਫੇਸ ਜਿਹੜਾ ਇੱਥੇ ਤੱਕ ਜਿੱਦਾਂ ਹੈਗਾ ਆ, ਤੇ ਉਹ ਜਿਹੜਾ ਜਿਮ ਅਕੋਸਟਾ ਨੂੰ ਸਵਾਲ ਪੁੱਛ ਰਿਹਾ, ਉਹ ਉਹਨੂੰ ਜਵਾਬ ਦੇ ਰਿਹਾ। ਉਹਦੀ ਸ਼ਕਲ ਵੀ ਉਹੀ ਆ, ਉਹਦੀ ਆਵਾਜ਼ ਵੀ ਉਹੀ ਆ। ਤੇ ਇਹ ਸਾਰੀ ਕਹਾਣੀ ਦੀ ਹੁਣ ਦੋ ਪਹਿਲੂ ਸਾਹਮਣੇ ਆ ਰਿਹਾ। ਕੁਝ ਲੋਕ ਕਹਿੰਦੇ ਵੀ ਬਹੁਤ ਕਮਾਲ ਹੋ ਗਈ, ਇੱਦਾਂ ਵੀ ਹੋ ਜਾਂਦਾ, ਤੇ ਕੁਝ ਲੋਕ ਕਹਿੰਦੇ ਵੀ ਇਹ ਸਰਾਸਰ ਗਲਤ ਆ। ਤੁਹਾਨੂੰ ਯਾਦ ਹੋਊਗਾ ਕੁਝ ਕਲਾਕਾਰਾਂ ਦੇ ਨਾ ਸ਼ੋਅ ਹੁੰਦੇ, ਜਿਵੇਂ ਸਿੱਧੂ ਮੂਸੇਵਾਲੇ ਦਾ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਸਟੇਜ ਦੇ ਉੱਤੇ ਬਿਲਕੁਲ ਉਹ ਗਾਉਂਦਾ ਨੱਚਦਾ ਦਿਸੂਗਾ ਤੁਹਾਨੂੰ। ਉਹਦੇ ਸ਼ੋਅ ਸ਼ਾਇਦ ਆ ਥੋੜ੍ਹੇ ਸਮੇਂ ਦੇ ਵਿੱਚ ਹੋਣੇ ਆ। ਕਲਾਕਾਰਾਂ ਦੇ ਇੱਦਾਂ ਸ਼ੋਅ ਹੁੰਦੇ ਆ ਵੀ ਉਹ ਬੰਦਾ ਤਾਂ ਹੈ ਨਹੀਂ, ਪਰ ਉਹਦੀ ਆਵਾਜ਼, ਉਹਦਾ ਸਾਰਾ ਕੁਛ ਦੇ ਨਾਲ ਉਹ ਅਸਲ ਦੇ ਵਿੱਚ ਤੁਹਾਨੂੰ ਲਾਈਟਸ ਦੇ ਨਾਲ ਉੱਤੇ ਜਿੱਦਾਂ ਜਿਹੜਾ ਉਹ ਦਿਖਦਾ ਹੈ। ਇਹੀ ਟੈਕਨੀਕ ਇਹਦੇ ਵਿੱਚ ਵਰਤੀ ਗਈ ਹੈ। ਹੁਣ ਇਹ ਬਿਲਕੁਲ ਰੀਅਲ ਉਹਦੇ ਵਰਗੀ ਲੱਗਦੀ, ਜਿਹੜਾ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਅਵਤਾਰ ਉਹਦਾ ਬਣਾਇਆ ਗਿਆ ਹੈ, ਉਹਦੀਆਂ ਫੋਟੋ, ਉਹਦੀ ਆਵਾਜ਼, ਸਾਰਾ ਕੁਛ ਕਰਕੇ, ਮਤਲਬ ਚੈਟਬੋਟ ਸਟਾਈਲ ਉਹਦੇ ਨਾਲ ਗੱਲਬਾਤ ਕੀਤੀ ਗਈ ਹੈ। ਉਹਦੇ ਪਿਤਾ ਨੇ ਬਣਾਇਆ ਇਹ ਸਾਰੀ ਟੈਕਨੀਕ, ਆਪਣੇ ਮੁੰਡੇ ਨੂੰ ਜੈਕੁਇਨ ਦੇ ਪਿਤਾ ਨੇ ਬਣਾਇਆ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ। ਉਹ ਕਿਉਂਕਿ ਉਹਨਾਂ ਦਾ ਬੇਟਾ ਤਾਂ ਜਾ ਚੁੱਕਾ, ਪਰ ਉਹ ਹੁਣ ਕੀ ਕਰਦੇ ਆ ਵੀ ਉਹ ਕੈਂਪੇਨ ਕਰ ਰਹੇ ਆ ਵੀ ਕਿਸੇ ਹੋਰ ਦੇ ਨਾਲ ਇਹ ਚੀਜ਼ ਨਾ ਵਾਪਰੇ, ਜਿਹੜੀ ਗਨ ਵਾਇਲੈਂਸ ਦੇ ਸੰਬੰਧੀ ਅਵੇਅਰਨੈਸ ਦੇਣ ਦੇ ਲਈ ਉਹ ਲੜ ਰਹੇ ਆ। ਤੇ ਉਹਨਾਂ ਨੇ ਆਪਣੇ ਬੇਟੇ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਇੱਦਾਂ ਦਾ ਕੰਪਿਊਟਰ ਦੇ ਨਾਲ ਬਣਾ ਦਿੱਤਾ, ਤੇ ਇਹਨੂੰ ਜਿਮ ਅਕੋਸਟਾ ਨੂੰ ਉਹਨਾਂ ਨੇ ਕਿਹਾ ਕਿ ਭਾਈ ਤੁਸੀਂ ਇਹਦੇ ਨਾਲ ਇੰਟਰਵਿਊ ਕਰੋ, ਤੇ ਉਹਨੇ ਉਹ ਇੰਟਰਵਿਊ ਕੀਤੀ। ਸਰ ਉਹਦੇ ਪਿਤਾ ਨੇ ਬਣਾਈ। ਉਹਦਾ ਪਿਤਾ ਕਹਿੰਦਾ ਵੀ ਮੈਂ ਬਹੁਤ ਖੁਸ਼ ਹਾਂ ਵੀ ਮੇਰਾ ਬੇਟਾ ਜਿਹੜਾ ਉਹ ਅੱਜ ਵੀ ਜਿਉਂਦਾ ਆ ਜਾਂ ਇਸ ਤਰੀਕੇ ਦੇ ਨਾਲ। ਔਰ ਜਿਮ ਅਕੋਸਟਾ ਨੇ ਇਸ ਗੱਲ ਦੀ ਸਿਫਤ ਕੀਤੀ ਹੈ। ਵੀਡੀਓ ਦੇ ਦੌਰਾਨ ਉਹਨੇ ਕਿਹਾ ਵੀ ਮੈਨੂੰ ਬਹੁਤ ਚੰਗਾ ਲੱਗਾ ਇਹ ਸਾਰੇ ਕੁਝ ਦੇ ਨਾਲ, ਮੈਨੂੰ ਇੱਦਾਂ ਲੱਗਦਾ ਜਿੱਦਾਂ ਮੈਂ ਰੀਅਲੀ ਉਹਦੇ ਨਾਲ ਗੱਲਬਾਤ ਕਰ ਰਿਹਾ। ਵੀ ਉਹ ਬੰਦਾ ਜਿਹੜਾ ਮਾਰਿਆ ਜਾ ਚੁੱਕਾ, ਉਹ ਇਸ ਚੀਜ਼ ਬਾਰੇ ਮਹਿਸੂਸ ਕਿੱਦਾਂ ਕਰ ਰਿਹਾ? ਮਤਲਬ ਹੈ ਤੇ ਸਾਰਾ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਹੀ ਕੀਤਾ ਹੈ, ਪਰ ਉਹ ਚੀਜ਼ ਬਹੁਤ ਵੱਡੀ ਹੈ। ਲੋਕ ਕਹਿੰਦੇ ਵੀ ਗਲਤ ਗੱਲ ਆ। ਬਹੁਤ ਸਾਰੇ ਜੋ ਆਨਲਾਈਨ ਵਿਊਅਰਸ, ਉਹਨਾਂ ਨੇ ਕਿਹਾ ਕਿ ਇਹ ਅਪਸੈਟ ਕਰਨ ਵਾਲੀ ਵੀਡੀਓ ਆ, ਡਿਸਰਿਸਪੈਕਟਫੁਲ ਆ, ਕਿ ਇੱਕ ਫੇਕ ਵਰਜਨ ਜਿਹੜਾ ਕਿ ਵਿਅਕਤੀ ਦੀ ਮੌਤ ਬਹੁਤ ਦੁਖਾਂਤਕ ਮੌਤ ਹੋਈ ਹੋਵੇ ਤੇ ਉਹਨੂੰ ਤੁਸੀਂ ਇੱਕ ਗਲਤ ਤਰੀਕੇ ਦੇ ਨਾਲ ਬਣਾ ਕੇ ਇੰਟਰਵਿਊ ਕਰ ਰਹੇ ਵੀ ਇਹ ਠੀਕ ਨਹੀਂ ਹੈ। ਐਕਸਪਰਟ ਕਹਿੰਦੇ ਵੀ ਰੀਅਲ ਰਿਪਰੈਜ਼ੈਂਟੇਟਿਵ ਨਹੀਂ ਹੈ। ਹੁਣ ਜੈਕੁਇਨ ਕਿਹੜੇ ਮੌਕੇ ਦੇ ਸਵਾਲ ਦਾ ਜਵਾਬ ਕੀ ਦਊਗਾ, ਉਹ ਤੇ ਹੈ ਨਹੀਂ, ਪਰ ਉਹ ਉਹ ਜਿਹੜੇ ਵਿਊ ਦੇ ਰਿਹਾ ਆ ਉਹ ਅਸਲ 'ਚ ਉਹਦੇ ਨਹੀਂ ਹੈ, ਵੀ ਗਲਤ ਰਿਪਰੈਜ਼ੈਂਟੇਸ਼ਨ ਉਹਦੀ ਹੋ ਰਹੀ ਹੈ। ਉਹਦੇ ਫਾਦਰ ਨੇ ਡਿਫੈਂਡ ਕੀਤਾ ਇਸ ਚੀਜ਼ ਨੂੰ, ਉਹ ਕਹਿੰਦੇ ਵੀ ਇਹ ਪ੍ਰੋਬਲਮ ਗਨ ਵਾਇਲੈਂਸ ਹੈਗੀ ਹੈ, ਨਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਤੁਸੀਂ ਉਧਰ ਧਿਆਨ ਦਿਓ। ਮਤਲਬ ਉਹਨਾਂ ਨੇ ਫੈਮਿਲੀ ਜਿਹੜਾ ਆ ਉਹ ਗਨ ਰਿਫਾਰਮਸ ਦੇ ਲਈ ਗੱਲਬਾਤ ਕਰ ਰਹੀ ਹੈ ਜਾਂ ਟੀਚ ਕਰਦੀ ਹੈ। ਸੋ ਇਹ ਇਹ ਜਿਹੜਾ ਇਹ ਇੱਕੋ ਇਹੀ ਵੇਲਾ ਨਹੀਂ ਹੈ ਜਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਇਸ ਤਰੀਕੇ ਨਾਲ ਯੂਜ਼ ਕੀਤੀ ਗਈ ਹੈ। ਬਹੁਤ ਸਾਰੇ ਪਰਿਵਾਰ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਵਰਤ ਕੇ ਆਪਣੇ ਜਿਹੜੇ ਪਿਆਰੇ ਨੇ ਉਹਨਾਂ ਨੂੰ ਮਤਲਬ ਪਬਲਿਕ ਮੈਸੇਜਸ ਦੇ ਲਈ, ਕੋਰਟ ਮੈਸੇਜਸ ਦੇ ਲਈ ਰੀਕ੍ਰੀਏਟ ਕਰ ਰਹੇ ਆ। ਤੁਹਾਡਾ ਘਰ ਦਾ ਕੋਈ ਚਲੇਗਾ, ਤੁਸੀਂ ਉਹਨੂੰ ਰੀਕ੍ਰੀਏਟ ਕਰ ਸਕਦੇ ਹੋ ਕੰਪਿਊਟਰ ਦੇ ਉੱਤੇ। ਤੁਹਾਡੇ ਨਾਲ ਗੱਲਾਂ ਕਰੂਗਾ, ਤੁਹਾਡੀਆਂ ਗੱਲਾਂ ਦੇ ਜਵਾਬ ਦੇਊਗਾ, ਲੋਕਾਂ ਨੂੰ ਸੁਨੇਹੇ ਦੇਊਗਾ। ਆਬਵੀਅਸਲੀ ਉਹ ਪਾਏ ਤਾਂ ਤੁਸੀਂ ਆ ਉਹਦੇ ਵਿੱਚ, ਪਰ ਉਹ ਟ੍ਰੇਨ ਇਦਾਂ ਕਰ ਦੇਣਾ ਉਹਨੂੰ ਕਿ ਉਹ ਅਸਲੀ ਲੱਗਦਾ। ਜਿਹੜੇ ਜਿਹੜਾ ਆਪਣੇ ਰੋਡ ਸਟੀਵਰਟ ਕਨਸਰਟ ਹੋਈ ਆ, ਜਿਹਦੇ ਵਿੱਚ ਇੱਕ ਵੀਅਰਡ ਜੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵੀਡੀਓ ਓਜ਼ੀ ਔਸਬਰਨ ਤੇ ਦੂਜੇ ਜਿਹੜੇ ਹੈਗੇ ਆ ਡੈੱਡ ਮਿਊਜ਼ੀਸ਼ੀਅਨ ਵੀ ਉਹ ਮਰ ਗਏ ਸਾਰੇ ਔਰ ਸਵਰਗ ਦੇ ਵਿੱਚ ਬੈਠੇ ਕੀ ਕਰ ਰਹੇ ਆ, ਉਹ ਕਈ ਤਰੀਕੇ ਦੇ ਨਾਲ ਕੀਤੀ ਗਈ ਆ। ਜਿਹੜਾ ਜੈਕਨ ਓਲੀਵਰ, ਸਤਾਰਾਂ ਸਾਲਾਂ ਦਾ ਇੱਕ ਸਟੂਡੈਂਟ, ਫਲੋਰੀਡਾ ਦੇ ਵਿੱਚ ਵੀਹ ਸੌ ਅਠਾਰਾਂ ਦੇ ਵਿੱਚ ਪਾਰਕਲੈਂਡ ਸਕੂਲ ਸ਼ੂਟਿੰਗ ਹੋਈ ਸੀ, ਉਹਦੇ ਵਿੱਚ ਮਾਰਿਆ ਗਿਆ। ਉਹਦੇ ਪੇਰੈਂਟਸ ਪੈਟਰਿਕਾ ਓਲੀਵਰ ਤੇ ਮੈਨੂਅਲ ਐਲਵਰ, ਉਹ ਗਨ ਕੰਟਰੋਲ ਐਕਟਿਵਿਸਟ ਬਣ ਗਏ। ਉਹਦੇ ਤੋਂ ਬਾਅਦ ਉਹਦੇ ਪਿਤਾ ਨੇ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਵਰਜਨ ਤਿਆਰ ਕੀਤਾ ਉਹਦੀਆਂ ਪੁਰਾਣੀਆਂ ਫੋਟੋ ਤੇ ਆਵਾਜ਼ ਦੇ ਨਾਲ, ਤੇ ਉਹਨੇ ਪ੍ਰੋਜੈਕਟ ਕੀਤਾ, ਮੈਸੇਜ ਕੀਤੇ ਤੇ ਹੋਰ ਸਾਰਾ ਕੁਝ, ਜਿਹਦੇ ਹੁਣ ਦੋਵੇਂ ਪਾਸਿਆਂ ਤੋਂ ਆਲੋਚਨਾ ਵੀ ਹੋ ਰਹੀ ਹੈ ਤੇ ਕੁਝ ਲੋਕ ਜਿਹੜੀ ਉਹਦੀ ਸਿਫਤ ਵੀ ਕਰ ਰਹੇ ਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।